ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸੁੱਖ ਨੂੰ ਮਰੀ ਨੂੰ ਹੁਣ 2 ਮਹੀਨਿਆਂ ਤੋਂ ਉੱਪਰ ਹੋ ਗਿਆ ਏ, ਪਰ ਉਸ ਨੂੰ ਵੀ ਇਨਸਾਫ ਨਹੀਂ ਮਿਲਿਆ ਤੇ ਉਸ ਦੇ ਘਰ ਵਾਲੇ ਨੂੰ ਵੀ ਕੋਈ ਵੀ ਇਨਸਾਫ ਨਹੀਂ ਮਿਲ ਪਾਇਆ। ਆਪਾਂ ਤੁਹਾਨੂੰ ਦੱਸ ਦਈਏ ਕਿ ਕੈਪਟਨ ਦੇ ਉੱਪਰ ਆਪਣੀ ਘਰਵਾਲੀ ਸੁੱਖ ਨੂੰ ਮਾਰਨ ਦੇ ਜੋ ਉਸਦੀ ਪੇਕਾ ਫੈਮਿਲੀ ਨੇ ਦੋਸ਼ ਲਗਾਏ ਸੀ, ਉਹ ਅਜੇ ਤੱਕ ਸਾਬਤ ਵੀ ਨਹੀਂ ਹੋਏ ਤੇ ਉਹ ਬੇਗੁਨਾਹ ਵੀ ਸਾਬਤ ਨਹੀਂ ਹੋਇਆ, ਨਾ ਤਾਂ ਉਸ ਨੂੰ ਜ਼ਮਾਨਤ ਹੀ ਮਿਲੀ ਆ। ਕਿਉਂਕਿ ਹਰ ਵਾਰ ਉਹਨਾਂ ਦੇ ਪਰਿਵਾਰ ਵਿੱਚ ਇੱਦਾਂ ਹੁੰਦਾ, ਬੱਚਿਆਂ ਨੂੰ ਵੀ ਇੱਦਾਂ ਹੁੰਦਾ ਕਿ ਅੱਜ ਸਾਡੇ ਪਾਪਾ ਨੂੰ ਜ਼ਮਾਨਤ ਮਿਲ ਜਾਊਗੀ, ਸਾਡੇ ਪਾਪਾ ਸਾਡੇ ਕੋਲ ਆ ਜਾਣਗੇ, ਪਰ ਇੱਦਾਂ ਨਹੀਂ ਹੋਇਆ। ਕਿਉਂਕਿ ਇਹ ਕੇਸ ਹੀ ਇੱਕ ਅਜਿਹਾ ਹੈ ਕਿ ਉਸ ਨੂੰ ਮੌਤ, ਜੋ ਕਿ ਮੌਤ ਕਰਨ ਦੇ ਇਲਜ਼ਾਮ ਲੱਗੇ ਆ, ਉਸ ਵਿੱਚ ਇੰਨੀ ਜਲਦੀ ਜ਼ਮਾਨਤ ਨਹੀਂ ਮਿਲਦੀ। ਪਹਿਲਾਂ ਤਾਂ ਉਹਨਾਂ ਦੀ ਜੋ ਵੀ ਤਰੀਕ ਪੈਂਦੀ ਹੁੰਦੀ ਸੀ, ਉਹ ਹਫ਼ਤੇ 10 ਦਿਨ ਦੀ ਪੈਂਦੀ ਹੁੰਦੀ ਸੀ ਤੇ ਸਾਰਿਆਂ ਨੂੰ ਹੀ ਜਾਂ ਬੱਚਿਆਂ ਨੂੰ ਵੀ ਇੱਦਾਂ ਲੱਗਦਾ ਹੁੰਦਾ ਸੀ ਕਿ ਕੈਪਟਨ ਸਿੰਘ ਹੁਣ ਜਲਦੀ ਘਰ ਵਾਪਸ ਆ ਜਾਣਗੇ। ਪਰ ਜੋ ਹੁਣ ਪਈ ਆ, ਹੁਣ ਉਹਨਾਂ ਦੀ ਤਰੀਕ ਕੁਛ ਜ਼ਿਆਦਾ ਹੀ ਟਾਈਮ ਦੀ ਪੈ ਗਈ ਆ, ਮਤਲਬ ਕਿ 10 11ਵੇਂ ਮਹੀਨੇ ਦੀ ਪੈ ਗਈ ਆ ਤੇ ਇੰਨੇ ਮਹੀਨੇ ਬੱਚਿਆਂ ਤੋਂ ਵੇਟ ਵੀ ਨਹੀਂ ਹੋਣੀ, ਹੈ ਨਾ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਂ ਦੇ ਚਲੇ ਜਾਣ ਤੋਂ ਬਾਅਦ ਪਿਓ ਵੀ ਚਲਾ ਹੀ ਗਿਆ, ਸਮਝ ਲਓ, ਹੈ ਨਾ, ਬੱਚਿਆਂ ਨੂੰ ਨਹੀਂ ਮਿਲਿਆ ਪਿਓ। ਪਰ ਹਾਂ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਉਹ ਫੋਨ ਲਾਉਂਦੇ ਆ, ਫੋਨ 'ਤੇ ਗੱਲ ਕਰ ਲੈਂਦੇ ਆ, ਹਾਲ ਚਾਲ ਪਤਾ ਲੱਗ ਜਾਂਦਾ ਕਿ ਉਹ ਠੀਕ ਆ ਜਾਂ ਹੈ ਨਾ ਵੀ ਇਹ ਸਾਰੇ ਠੀਕ ਆ, ਪਰਿਵਾਰ ਦਾ ਹਾਲ ਚਾਲ ਪਤਾ ਲੱਗਦਾ ਰਹਿੰਦਾ ਏ। ਪਰ ਬੱਚਿਆਂ ਨੂੰ ਇੱਕ ਆਸ ਹੁੰਦੀ ਹੈ ਕਿ ਸਾਡਾ ਪਾਪਾ ਸਾਡੇ ਕੋਲ ਆਊਗਾ, ਪਰ ਉਹ ਅਜੇ ਤੱਕ ਵੀ ਉਸ ਨੂੰ ਜ਼ਮਾਨਤ ਨਹੀਂ ਮਿਲੀ। ਸਾਰੇ ਜਣੇ ਅਰਦਾਸ ਕਰੋ ਕਿ ਇੱਕ ਪਿਤਾ ਆਪਣੇ ਜਲਦੀ ਬੱਚਿਆਂ ਨੂੰ ਮਿਲ ਪਾਏ, ਕਿਉਂਕਿ ਓਨਾ ਹੀ ਦਰਦ ਉਸ ਦੇ ਅੰਦਰ ਆ, ਓਨਾ ਹੀ ਬੱਚਿਆਂ ਦੇ ਅੰਦਰ ਆ। ਚਲੋ, ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਉਹ ਕਰ ਦਿੱਤਾ ਤੇ ਸਾਰੇ ਜਣੇ ਅਰਦਾਸ ਕਰੋ, ਕੀ ਪਤਾ ਕਿਸ ਦੀ ਅਰਦਾਸ ਵਾਹਿਗੁਰੂ ਆਪਣੇ ਚਰਨਾਂ ਦੇ ਨਾਲ, ਹੈ ਨਾ, ਸੁਣਨ ਲਾਉਣ ਤੇ ਕਿਸੇ ਦੀ ਕਬੂਲ ਹੋ ਜਾਵੇ, ਹੈ ਨਾ, ਵਾਹਿਗੁਰੂ ਕਰੇ ਕਬੂਲ ਤੇ ਉਹ ਬੱਚਿਆਂ ਦੇ ਕੋਲ ਵਾਪਸ ਆ ਸਕੇ ਕੈਪਟਨ ਭਾਜੀ, ਹੈ ਨਾ। ਸਾਰੇ ਜਣੇ ਜ਼ਰੂਰ ਅਰਦਾਸ ਕਰਿਓ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਊਗੀ, ਪਰ ਥੋੜ੍ਹਾ ਟਾਈਮ ਲੱਗੇਗਾ, ਪਰ ਅਜੇ ਜ਼ਮਾਨਤ ਮਿਲਣ ਦੀ ਕੋਈ ਵੀ ਸੰਭਾਵਨਾ ਨਹੀਂ ਹੈਗੀ।